ਸਤਿ ਸ੍ਰੀ ਅਕਾਲ ਜੀ, Vishav TV ਤੇ ਤੁਹਾਡਾ ਸਵਾਗਤ। ਕਹਿੰਦੇ ਹਨ ਕਿ ਲੱਡੂ ਮੁੱਕ ਗਏ, ਯਾਰਾਨੇ ਟੁੱਟ ਗਏ ਤੇ ਕੱਚੀ ਯਾਰੀ ਲੱਡੂਆਂ ਦੀ। ਹੁਣ ਜਦੋਂ ਅਕਾਲੀ ਦਲ ਕੋਲ ਰਾਜ ਭਾਗ ਨਹੀਂ ਹੈ ਤੇ ਸਰਦਾਰ ਮਲੂਕਾ ਵਰਗੇ ਬੰਦੇ ਜਿਹੜੇ ਖੂਬ ਮਲਾਈ ਛਕ ਚੁੱਕੇ ਹਨ ਪਾਰਟੀ 'ਚ ਰਹਿ ਕੇ, ਹਰ ਤਰ੍ਹਾਂ ਦੇ ਅਹੁਦੇ ਦਾ ਆਨੰਦ ਉਹਨਾਂ ਮਾਣਿਆ ਹੈ, ਪਰ ਹੁਣ ਉਹ ਮੌਕਾ ਪ੍ਰਸਤੀ ਵੇਖਦੇ ਹੋਏ ਪਾਰਟੀ ਛੱਡਣ ਦੀਆਂ ਤਿਆਰੀਆਂ ਕਰ ਰਹੇ ਹਨ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀਂ ਜਦੋਂ ਉਹਨਾਂ ਦੀ ਨੂੰਹ ਨੇ ਭਾਜਪਾ ਜੁਆਇਨ ਕਰਕੇ ਟਿਕਟ ਲਈ ਸੀ, ਉਸ ਤੋਂ ਬਾਅਦ ਅਕਾਲੀ ਦਲ ਨੇ ਤੱਤੇ ਘਾਹ ਉਹਨਾਂ ਨੂੰ ਜਿਹੜਾ ਹਲਕੇ ਤੋਂ ਵਾਂਝਾ ਕਰ ਦਿੱਤਾ ਸੀ ਅਤੇ ਉਹਨਾਂ ਦੀ ਹਲਕਾ ਇੰਚਾਰਜੀ ਖੋਹ ਲਈ ਸੀ ਤੇ ਨਾਲ ਹੀ ਕਿਆਸ ਲੱਗ ਰਹੇ ਸਨ ਕਿ ਸ਼ਾਇਦ ਹੁਣ ਮਲੂਕਾ ਵੀ ਭਾਜਪਾ ਵਿੱਚ ਸ਼ਿਰਕਤ ਕਰ ਜਾਣਗੇ, ਪਰ ਅਜਿਹਾ ਨਹੀਂ ਹੋਇਆ। ਉਹ ਪਹਿਲਾਂ ਤੇ ਕਹਿੰਦੇ ਰਹੇ ਕਿ ਮੈਂ ਅਕਾਲੀ ਦਲ ਦਾ ਸਿਪਾਹੀ ਹਾਂ, ਸਿਪਾਹੀ ਰਵਾਂਗਾ, ਅਤੇ ਬਾਅਦ ਵਿੱਚ ਉਹ ਚੁੱਪ ਚਪੀਤੇ ਦੁਬਈ ਚਲੇ ਗਏ। ਹੁਣ ਜਦੋਂ ਉੱਥੋਂ ਆਏ ਹਨ ਤਾਂ ਉਹਨਾਂ ਨੇ ਆਉਂਦਿਆਂ ਹੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਕਸੀਦੇ ਪੜ੍ਹਨੇ ਸ਼ੁਰੂ ਕਰ ਦਿੱਤੇ ਹਨ, ਜਿਸ ਤੋਂ ਸਪਸ਼ਟ ਅੰਦਾਜ਼ਾ ਲੱਗ ਰਿਹਾ ਹੈ ਕਿ ਉਹਨਾਂ ਦਾ ਹੁਣ ਅਕਾਲੀ ਦਲ ਵਿੱਚ ਰਹਿਣਾ ਔਖਾ ਹੈ ਅਤੇ ਉਹ ਕਿਸੇ ਵੇਲੇ ਵੀ ਛੜੱਪੀ ਜਿਹੜੀ ਉਹ ਭਾਜਪਾ ਵਿੱਚ ਮਾਰ ਸਕਦੇ ਹਨ। ਇੱਥੇ ਹੀ ਬਸ ਨਹੀਂ ਦੋਸਤੋ, ਉਹਨਾਂ ਨੇ ਅੱਜ ਆਪਣੀ ਨੂੰਹ ਦੇ ਹੱਕ ਵਿੱਚ ਪ੍ਰਚਾਰ ਕੀਤਾ, ਜਿਸ ਤੋਂ ਸਪਸ਼ਟ ਹੋ ਗਿਆ ਕਿ ਉਹਨਾਂ ਦਾ ਝੁਕਾਅ ਜਿਹੜਾ ਉਹ ਅਕਾਲੀ ਦਲ ਦੀ ਬਜਾਏ ਭਾਜਪਾ ਵੱਲ ਹੋ ਚੁੱਕਾ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਹੋ ਸਕਦਾ ਹੈ ਕਿ ਅੱਜ ਸ਼ਾਮ ਤੱਕ ਜਾਂ ਕੱਲ੍ਹ ਮਲੂਕਾ ਖੁਦ ਪਾਰਟੀ ਛੱਡ ਜਾਣ, ਜਾਂ ਇਹ ਵੀ ਹੋ ਸਕਦਾ ਹੈ ਕਿ ਅਕਾਲੀ ਦਲ ਬਾਕੀ ਲੀਡਰਾਂ ਵਾਂਗੂ, ਰਵੀ ਸਿੰਘ ਕਾਹਲੋਂ ਵਾਂਗੂ ਜਾਂ ਸਰਦਾਰ ਕੈਰੋਂ ਵਾਂਗੂ ਉਹਨਾਂ ਨੂੰ ਪਾਰਟੀ ਵਿੱਚੋਂ ਬਰਖਾਸਤ ਕਰ ਦੇਵੇ। Vishav TV ਦੀ ਰਹੇਗੀ ਤਿੱਖੀ ਨਜ਼ਰ, ਤੁਸੀਂ ਦੇਖਦੇ ਰਹਿਣਾ ਜੀ। ਮਿਲ ਰਹੇ ਪਿਆਰ ਲਈ ਧੰਨਵਾਦ। ਸਤਿ ਸ੍ਰੀ ਅਕਾਲ।